ਸੁਖਬੀਰ ਬਾਦਲ ਸਿਆਂ, ਮੈਂ ਤੇਰੇ ਬਿਆਨ ਸੁਣ ਕੇ ਹਟਿਆ। ਉਹਨਾਂ ਬਿਆਨਾਂ ਦੇ ਵਿੱਚ ਤੁਸੀਂ ਹੱਥ ਜੋੜ ਕੇ ਅਕਾਲ ਤਖਤ ਸਾਹਿਬ ਮਾਫੀ ਮੰਗ ਰਹੇ ਆ ਤੇ ਮਾਫੀ ਦੇ ਵਿੱਚ ਇਹ ਕਹਿ ਰਹੇ ਆ ਕਿ ਸਾਡੀ ਸਰਕਾਰ ਦੇ ਵਿੱਚ ਬੇਅਦਬੀ ਹੋਈ ਆ, ਦੂਜੀਆਂ ਸਰਕਾਰਾਂ ਨੇ ਐਂ ਕਰਤਾ, ਆਹ ਕਰਤਾ। ਤੇ ਜਿਹੜਾ ਕਹਿ ਲਓ ਕਿ ਦੂਜੀਆਂ ਪਾਰਟੀਆਂ ਨੇ ਗੇਮ ਹੀ ਇੰਨੀ ਤਗੜੀ ਕਰਤੀ ਕਿ ਜਦੋਂ ਮੈਂ ਬਾਦਲ ਸਾਹਿਬ ਕੋਲ ਜਾਂਦਾ ਸੀ, ਜਦੋਂ ਬਿਮਾਰ ਹੁੰਦੇ ਸੀ, ਤਾਂ ਮੈਨੂੰ ਕਹਿੰਦੇ ਹੁੰਦੇ ਸੀ ਕਿ ਮੈਨੂੰ ਮੌਕਾ ਨਹੀਂ ਮਿਲਿਆ ਇਨਸਾਫ ਦਿਵਾਉਣ ਦਾ। ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਤੁਹਾਡੇ ਦੋਨਾਂ ਜੀਆਂ ਕੋਲ ਪਾਵਰ ਆ, ਤੁਹਾਡੇ ਕੋਲ MP ਦੀ ਪਾਵਰ ਆ ਦੋਨਾਂ ਜੀਆਂ ਕੋਲੇ, ਤੁਹਾਡੇ ਕੋਲ ਡਿਪਟੀ CM ਦੀ ਪਾਵਰ ਸੀ ਔਰ ਤੁਹਾਡਾ ਅੱਜ ਦੇ ਮੁੱਖ ਮੰਤਰੀਆਂ ਨਾਲੋਂ ਜ਼ਿਆਦਾ ਅਹੁਦਾ ਅੱਜ ਵੀ ਹੈਗਾ, ਅੱਜ ਵੀ ਤੁਹਾਡੀ ਸੁਣਵਾਈ ਹੁੰਦੀ ਆ। ਤੁਸੀਂ ਕਿਹਾ ਕਿ ਜਿਹੜਾ ਕੇਸ ਆ ਉਹ CBI ਨੂੰ ਦਿੱਤਾ ਗਿਆ। ਜਿਵੇਂ ਫਿਲਮਾਂ ਦੇ ਵਿੱਚ ਹੁੰਦਾ ਕਿ ਕੇਸ ਤਾਂ ਕਿਸੇ ਹੋਰ ਨੂੰ ਦਿੱਤਾ ਜਾਂਦਾ, ਪਰ ਜਿਹਦੇ ਤੇ ਇਲਜ਼ਾਮ ਲੱਗੇ ਹੁੰਦੇ ਆ ਉਹ ਜੱਜ ਕੋਲੋਂ ਸਮਾਂ ਲੈ ਲੈਂਦਾ ਤੇ ਉਹ ਕਿਵੇਂ ਨਾ ਕਿਵੇਂ ਕਰਕੇ ਆਪਦੇ ਜਿਹੜੇ ਕਹਿ ਲਓ ਦੋਸ਼ੀ ਉਹ ਲੱਭਦਾ ਰਹਿੰਦਾ ਵੀ ਅਸਲ ਗੁਨਾਹਗਾਰ ਹੈ ਕੌਣ ਆ। ਹੁਣ ਤੁਸੀਂ ਅਸਲੀ ਗੁਨਾਹਗਾਰ ਲੱਭਿਆ ਨਹੀਂ ਔਰ ਤੁਸੀਂ ਸਾਰੇ ਦੇ ਸਾਰੇ ਜਿਹੜੇ ਪਾਰਟੀਆਂ ਵਾਲੇ ਸੀ ਇੱਕ ਦੂਜੇ ਤੇ ਤੋਹਮਤਾਂ ਲਾਉਣ ਲੱਗ ਗਏ ਕਿ ਫਲਾਨਿਆਂ ਨੇ ਐਂ ਕੀਤਾ, ਫਲਾਨਿਆਂ ਨੇ ਐਂ ਕੀਤਾ। ਗੱਲ ਬੇਅਦਬੀ ਦੀ ਮੈਂ ਨਹੀਂ ਕਰੂੰਗਾ ਔਰ ਨਾਲ ਹੀ ਮੈਂ ਗੱਲ ਇਹ ਕਰੂੰਗਾ ਕਿ ਤੁਹਾਡੀ ਸਰਕਾਰ ਦੇ ਵਿੱਚ ਜਿਹੜਾ ਬਹਿਬਲ ਕਲਾਂ ਦੇ ਵਿੱਚ ਗੋਲੀ ਚੱਲੀ ਸੀ, ਗੋਲੀ ਕਾਂਡ, ਜਿੱਥੇ ਗੋਲੀਆਂ ਚੱਲੀਆਂ, ਉੱਥੇ ਬਾਦਲ ਸਾਹਿਬ ਨੇ ਅਫਸੋਸ ਕੀਤਾ ਸੀ ਜਾਂ ਨਹੀਂ ਕੀਤਾ ਸੀ, ਸਾਨੂੰ ਇਹ ਦੱਸੋ ਜੇ। ਉਦੋਂ ਡਿਪਟੀ CM ਤੁਸੀਂ ਸੀ ਔਰ ਮੁੱਖ ਮੰਤਰੀ ਤੁਹਾਡੇ ਫਾਦਰ ਸਾਹਿਬ ਸੀ, ਤੁਹਾਡੇ ਪਿਤਾ ਜੀ ਸੀ। ਹੁਣ ਮੈਨੂੰ ਇਹ ਦੱਸੋ ਵੀ ਉਦੋਂ ਦੇ ਗ੍ਰਹਿ ਮੰਤਰੀ ਕੌਣ ਸੀ, ਕਿੰਨ੍ਹਾਂ ਕੋਲ ਇੰਨੀ ਪਾਵਰ ਸੀ, ਉਦੋਂ DGP ਕਿੰਨ੍ਹਾਂ ਦਾ ਸੀ? ਸਿਰਫ ਇਹ ਗੱਲਾਂ। ਪਿਛਲੀ ਵਾਰ ਵੀ ਜਦੋਂ ਮੈਂ ਬੋਲਿਆ ਤੇ ਅਕਾਲੀ ਦਲ ਦੇ ਜਿਹੜੇ ਉਰਾਂ ਪੁਰਾਂ ਦੇ ਹੁੰਦੇ ਆ, ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਤੂੰ ਅਕਾਲੀ ਦਲ ਤੇ ਕਿਉਂ ਬੋਲਿਆ, ਕਾਹਤੋਂ ਬੋਲਦਾ? ਕੀ ਗੱਲ ਬਈ, ਅਸੀਂ ਬੋਲ ਨਹੀਂ ਸਕਦੇ? ਕਿਉਂ ਨਹੀਂ ਬੋਲ ਸਕਦੇ? ਜਿਹੜੀ ਗੱਲ ਸਾਨੂੰ ਗਲਤ ਲੱਗੂ, ਅਸੀਂ ਬੋਲਾਂਗੇ। ਇਹ ਕੋਈ ਮਤਲਬ ਮਸਲਾ ਨਹੀਂਗਾ ਕਿ ਅਸੀਂ ਪਾਰਟੀ ਦੇ ਨਾਲ ਆ, ਤੁਸੀਂ ਇਸ ਪਾਰਟੀ ਤੇ ਬੋਲਣਾ ਨਹੀਂਗਾ। ਤੁਹਾਡੇ ਪਿਓ ਦਾਦਿਆਂ ਨੇ ਘਰ ਚੰਗੇ ਕੀਤੇ ਆ, ਜਿਹੜੇ ਤੁਸੀਂ ਜੁੜੇ ਸੀ ਬਾਦਲਾਂ ਦੇ ਨਾਲ। ਸਾਡੇ ਵੀ ਪੁਰਖੇ ਪੁਰਖੇ ਇਹਨਾਂ ਨੂੰ ਵੋਟਾਂ ਪਾਉਂਦੇ ਰਹੇ ਆ, ਜਿਹਦੇ ਨਾਲ ਇਹ ਰਾਜ ਕਰਦੇ ਰਹੇ ਆ। ਹੁਣ ਮੇਨ ਗੱਲ, ਬਾਦਲ ਸਾਹਿਬ, ਤੁਸੀਂ ਕਹਿੰਦੇ ਹੁੰਦੇ ਆ ਕਿ ਸਾਡੇ ਨਾਲ ਸਿਆਸਤ ਹੋਈ ਆ, ਇਹ ਤੁਸੀਂ ਵੇਖਣਾ ਸੀ। ਪਹਿਲਾਂ ਤੁਹਾਡੇ ਕੋਲ ਪਾਵਰ ਸੀ, ਅੱਜ ਪਾਵਰ ਹੈ, ਅੱਜ ਵੀ ਪਾਵਰ ਓਨੀ ਆ, ਕੋਈ ਤੁਸੀਂ ਮੰਗਣ ਖਾਣ ਵਾਲੇ ਨਹੀਂ ਹੋਏ। ਪਹਿਲਾਂ ਤੁਹਾਡੇ ਕੋਲ ਪਾਵਰ ਸੀ। ਜਦੋਂ ਰਾਜੇ ਕੋਲ ਪਾਵਰ ਹੋਵੇ ਤੇ ਉਹਨੂੰ ਪਰਜਾ ਕੁਛ ਨਹੀਂ ਦੀਂਹਦੀ। ਉਹ ਕਹਿੰਦਾ, "ਇਹ ਕੌਣ ਆ?" ਅੱਗੋਂ ਉਹਦੇ ਸਿਪਾਹੀ ਕਹਿੰਦੇ ਆ, "ਜੀ ਇਹ ਪਰਜਾ।" ਉਹ ਕਹਿੰਦਾ, "ਐਂ ਕਰ ਦੋ, ਆਹ ਕਰ ਦੋ।" ਉਦੋਂ ਕਿਉਂਕਿ ਉਹਨੂੰ ਕੀੜੇ ਦਿਸਦੇ ਆ। ਪਰ ਐਸ ਟਾਈਮ ਇਹਨਾਂ ਪਰਜਾ ਕੋਲ ਤਾਕਤ ਆ ਕਿ ਇਹ ਕਿਸੇ ਨੂੰ ਰਾਜਾ ਤੇ ਕਿਸੇ ਨੂੰ ਭਿਖਾਰੀ ਬਣਾ ਸਕਦੇ ਆ। ਐਸ ਟਾਈਮ ਤੁਸੀਂ ਮਾਫੀਆਂ ਮੰਗ ਰਹੇ ਆ। ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਬੇਅਦਬੀ ਕਰਾਈ ਆ, ਮੈਂ ਨਹੀਂ ਕਹਿੰਦਾ ਦੂਜਿਆਂ ਨੇ ਬੇਅਦਬੀ ਕਰਾਈ ਆ। ਜਿਹੜੇ ਦੋਸ਼ੀ ਆ ਉਹਨਾਂ ਨੂੰ ਮਹਾਰਾਜ ਔਰ ਜਿਹੜਾ ਕਹਿ ਲਓ ਮਹਾਰਾਜ ਆਪ ਜਿਹੜੀ ਸਜ਼ਾ ਉਹ ਦੇਣਗੇ ਤੇ ਸਜ਼ਾ ਕਈ ਤਾਂ ਭੁਗਤੀ ਜਾਂਦੇ ਹੋਣਗੇ। ਯਾਦ ਰੱਖ ਲਓ ਗੱਲ, ਬੇਅਦਬੀ ਤੇ ਮੈਂ ਕੋਈ ਗੱਲ ਨਹੀਂ ਕਰਨੀ ਚਾਹੁੰਦਾ। ਪਹਿਲਾਂ ਮੈਂ ਬੇਅਦਬੀ ਦੀ ਗੱਲ ਕਰਨ ਤੋਂ ਬਾਅਦ ਮੈਂ ਤੁਹਾਡੀ ਇੱਕ ਵੀਡੀਓ ਵਿਖਾਉਣਾ ਲੋਕਾਂ ਨੂੰ ਕਿ ਉਹ ਵੀਡੀਓ ਦੇ ਵਿੱਚ ਤੁਸੀਂ ਕੀ ਕਹਿ ਰਹੇ ਆ। ਬੇਅਦਬੀ ਡੇਲੀ ਹੁੰਦੀ ਆ ਗੁਰੂ ਸਾਹਿਬ ਦੀ, ਡੇਲੀ ਬੇਅਦਬੀ ਹੁੰਦੀ ਆ। ਕਈ ਥਾਵਾਂ ਤੇ ਵੇਖਿਆ ਵੀਡੀਓ ਆਉਂਦੀਆਂ ਕਿ ਜਿਹੜੇ ਕਮੇਟੀਆਂ ਦੇ ਪ੍ਰਧਾਨ ਹੁੰਦੇ ਆ, ਉਹ ਕੁਝ ਐਸਸੀ ਲੋਕਾਂ ਨੂੰ ਗੁਰੂ ਘਰਾਂ 'ਚ ਜਾਣ ਨਹੀਂ ਦਿੰਦੇ, ਅਨਾਊਂਸਮੈਂਟਾਂ ਆ ਜਾਂਦੀਆਂ। ਔਰ ਕਾਰਨ ਕੀ? ਕਈ ਪਿੰਡਾਂ ਦੇ ਵਿੱਚ ਜਾਤੀ ਤੌਰ ਤੇ ਆ, ਮੈਂ ਸਾਰਿਆਂ ਦੇ ਨਹੀਂ ਕਹਿੰਦਾ। ਜੇ ਮੈਂ ਆਪਦੇ ਪਿੰਡ ਦੀ ਗੱਲ ਕਰਾਂ ਤੇ ਇੱਥੇ ਜਿਹੜੇ ਗਰੀਬਾਂ ਦੇ ਬੱਚੇ ਸੀ, ਉਹਨਾਂ ਨੂੰ, ਉਹਨਾਂ ਦੇ ਛੋਟੇ ਛੋਟੇ ਬੱਚਿਆਂ ਨੂੰ ਜਿਹੜਾ ਅੰਮ੍ਰਿਤ ਛਕਾਇਆ ਗਿਆ। ਤੇ ਇੱਥੇ ਜਿਹੜਾ ਸਾਡੇ ਨਵਾਂ ਬਾਬਾ ਬਹਾਇਆ, ਉਹ ਛੋਟੇ ਛੋਟੇ ਬੱਚੇ ਆ ਪੰਜਵੀਂ ਕਲਾਸ ਦੇ। ਤੇ ਹੁਣ ਉਹ ਸ਼ਾਮ ਦੇ ਵੇਲੇ, ਉਹ ਮਤਲਬ ਮੈਂ ਤਾਂ ਪੰਜਾਬੀ ਸਿੱਧਾ ਕਹੂੰਗਾ ਵੀ ਸ਼ਾਮ ਦੇ ਵੇਲੇ ਪਾਠ ਉਹ ਪੜ੍ਹਦੇ ਆ। ਨਾਲੇ ਮੈਂ ਬੜਾ ਮਾਣ ਆ ਮੈਨੂੰ ਕਿ ਭਾਈ ਮੇਰੇ ਪਿੰਡ ਦੇ ਵਿੱਚ ਇਹੋ ਜਿਹਾ ਕੁਝ ਹੈ ਨਹੀਂਗਾ। ਮੈਂ ਨਾਲ ਇਹ ਵੀ ਦੱਸ ਰਿਹਾ, ਸਾਰੇ ਪਿੰਡਾਂ 'ਚ ਨਹੀਂ ਹੁੰਦਾ, ਕੁਝ ਕੁਝ ਪਿੰਡਾਂ 'ਚ। ਬੇਅਦਬੀ ਪ੍ਰਧਾਨਗੀਆਂ ਪਿੱਛੇ ਹੁੰਦੀ ਆ। ਨੰਬਰ 3 ਤੇ ਬੇਅਦਬੀ ਜਾਤ ਪਾਤ ਨੂੰ ਲੈ ਕੇ ਹੁੰਦੀ ਆ, ਪ੍ਰਧਾਨਗੀਆਂ ਨੂੰ ਲੈ ਕੇ ਹੁੰਦੀ ਆ। ਔਰ ਜਿਹੜੀ ਅਸਲੀ ਬੇਅਦਬੀ ਇਹ ਆ ਕਿ ਜਦੋਂ ਲਾੜੇ ਤੇ ਲਾੜੀ ਦੇ ਆਨੰਦ ਹੁੰਦੇ ਆ, ਜਦੋਂ ਆਨੰਦ ਹੁੰਦੇ ਆ ਦੋਨਾਂ ਜੀਆਂ ਦੇ, ਉਹ ਕਹਿੰਦੇ, "ਆਓ ਜੀ ਆਨੰਦ ਕਰਾਉਣ ਚੱਲੀਏ," ਤੇ ਨਾਲ 40-50 ਜਣੇ ਆਨੰਦ ਕਰਾਉਣ ਜਾਂਦੇ ਆ। ਉਹ ਆਨੰਦ ਕਰਾਉਣ ਤੋਂ ਬਾਅਦ ਉਹਨਾਂ ਨੂੰ ਰੋਟੀ ਪਰੋਸੀ ਜਾਂਦੀ ਆ। ਜਦੋਂ ਰੋਟੀ ਖਾਂਦੇ ਆ ਉਹ, ਤਾਂ ਰੋਟੀ ਦੇ ਵਿੱਚ ਕਈ ਵਾਰ ਮੈਂ ਤਾਂ ਇਹ ਕਹਿਣਾ ਕਿ ਉਦੋਂ ਜਿਹੜਾ ਕੋਈ ਮੀਟ ਖਾਂਦਾ, ਉਹ ਮੀਟ ਵੀ ਖਾ ਲੈਂਦਾ, ਉਹ ਤਾਂ ਅਗਲੇ ਦੀ ਮਰਿਆਦਾ ਜਿਹੜਾ ਕੋਈ ਰੱਖਦਾ ਹੋਵੇ। ਮੈਂ ਅੱਜ ਤੋਂ ਹਫ਼ਤਾ ਕੁ ਪਹਿਲਾਂ ਵਿਆਹ ਤੇ ਸੀ, ਉਹ ਕਹਿੰਦੇ, "ਆਓ ਆਨੰਦ ਕਰਾਉਣ ਚੱਲੀਏ।" ਮੈਂ ਕਿਹਾ, "ਨਾ ਵੀਰ, ਉਧਰ ਮੁਰਗਾ ਬਣਿਆ ਪਿਆ, ਉਹ ਮੈਨੂੰ ਆਵਾਜ਼ਾਂ ਮਾਰਦਾ ਤੇ ਮੈਂ ਆਪਦੇ ਸਿਰ ਪਾਪ ਨਹੀਂ ਚੜ੍ਹਾਉਣਾ। ਐਵੇਂ ਹੁਣ ਗੱਲਾਂ ਨਾ ਕਰੋ, ਟਿੱਪਣੀਆਂ ਨਾ ਕਰੋ, ਜੇ ਕੋਈ ਖਾਂਦਾ, ਕੋਈ ਨਹੀਂ ਖਾਂਦਾ।" ਮੈਂ ਖਾਂਦਾ, ਮੈਂ ਕੋਈ ਮੁੱਕਰਿਆ ਤਾਂ ਨਹੀਂ। ਮੈਂ ਉਹਨਾਂ ਨੂੰ ਹੱਥ ਜੋੜ ਤੇ ਮੈਂ ਕਿਹਾ, ਜਿਹੜੀ ਬਣਦਾ ਜਿਹੜੀ ਸਲਾਮੀ ਹੁੰਦੀ ਆ, ਉਹ ਮੈਂ ਘਰੇ ਆਇਆਂ ਨੂੰ ਦੇ ਦੂੰਗਾ, ਮੈਂ ਉੱਥੇ ਨਹੀਂ ਜਾ ਸਕਦਾ। ਜਦੋਂ ਇੰਨੀ ਗੱਲ ਕਹੀ ਤਾਂ 10 ਜਣੇ ਹੋਰ ਰੁਕ ਗਏ। ਇਸ ਕਰਕੇ ਜਦੋਂ ਵੀ ਕਿਸੇ ਲਾੜੇ ਜਾਂ ਲਾੜੀ ਦੇ ਆਨੰਦ ਹੁੰਦੇ ਆ, ਉਹਨਾਂ ਨਾਲ ਕੁਝ ਕੁ ਲਿਆ ਕੇ, ਜਿਹੜਾ ਕੁਝ ਨਾਲ ਲਿਆ ਕੇ ਰਿਸ਼ਤੇਦਾਰ, ਤੇ ਉਹਨਾਂ ਨੂੰ ਸਮਝਾ ਦਿੱਤਾ ਜਾਵੇ ਵੀ ਭਾਈ ਘਰ ਜਾ ਕੇ ਮਾਸਾਹਾਰੀ ਹੁਣ ਚੀਜ਼ ਨਾ ਖਾਓ ਜੀ। ਮੈਂ ਤੇ ਇਸ ਚੀਜ਼ ਨੂੰ ਵੀ ਬੇਅਦਬੀ ਗਿਣਦਾ, ਤੇ ਜੇਕਰ ਭਾਈ ਇਹ ਚੀਜ਼ ਦੀ ਬੇਅਦਬੀ ਨਹੀਂ ਗੀ ਤਾਂ ਫਿਰ ਹੱਥ ਬੰਨ੍ਹ ਕੇ ਮੈਂ ਮਾਫੀ ਚਾਹੁੰਨਾ। ਹੁਣ ਮੈਂ ਸੁਖਬੀਰ ਬਾਦਲ ਜੀ ਤੁਹਾਡੀ ਵੀਡੀਓ ਵਿਖਾਉਣ ਲੱਗਿਆ ਇੱਕ, ਜਿਹੜੀ ਵੀਡੀਓ ਦੇ ਵਿੱਚ ਕੀ ਆ ਉਹ ਲੋਕ ਵੀ ਸੁਣ ਲੈਣਗੇ ਤੇ ਮੈਂ ਉਹਦਾ ਜਵਾਬ ਵੀ ਦੇ ਦੂੰਗਾ। ਤੁਸੀਂ ਗੱਲ ਕਹਿੰਦੇ ਹੁੰਦੇ ਆ ਅਸੀਂ ਪੰਜਾਬ ਖਾਤਰ ਲੜੇ ਆ, ਪੰਥ ਖਾਤਰ ਲੜੇ ਆ, ਇਹ ਤੁਹਾਡੀ ਇੱਕੋ ਇੱਕ ਸਿੱਖਾਂ ਦੀ ਪਾਰਟੀ ਆ, ਸਾਨੂੰ ਇਸ ਪਾਰਟੀ ਤੇ ਮਾਣ ਵੀ ਆ। ਮੈਂ ਸੁਖਬੀਰ ਸਾਹਿਬ ਇਹ ਕਹਿ ਰਿਹਾ ਕਿ ਸਾਡੀ ਇਹ ਖੇਤਰੀ ਪਾਰਟੀ ਸੀ, ਤੁਹਾਨੂੰ ਜਿਹੜਾ ਮਾਰਨ ਵਾਲੇ ਤੁਹਾਡੇ ਆਪਣੇ ਹੋ ਗਏ, ਕੁਝ ਤੁਹਾਡੀਆਂ ਨੀਤੀਆਂ ਹੋ ਗਈਆਂ ਔਰ ਕੁਝ ਤੁਹਾਡੇ ਮਗਰਲੇ ਹੋ ਗਏ। ਚੜ੍ਹੀ ਜਿਨ੍ਹਾਂ ਦੀਆਂ ਉਂਗਲਾਂ ਤੇ ਫਿਰਦੀ ਨਹੀਂ, ਉਹ ਤੈਨੂੰ ਉਜਾੜ ਦੇਣਗੇ। ਹੁਣ ਮੈਂ ਪਹਿਲਾਂ ਇਹ ਦੱਸਾਂ ਕਿ ਤੁਹਾਨੂੰ ਉਜਾੜਿਆ ਤੁਹਾਡੇ ਆਪਣਿਆਂ ਨੇ ਆ। ਯਾਦ ਰੱਖੋ ਕਿ ਤੁਸੀਂ ਅੱਜ ਕਹਿ ਰਹੇ ਆ ਨਾ ਬੇਅਦਬੀ ਗੁਰੂ ਸਾਹਿਬ ਦੀ, ਉਹ ਜਿਹੜੇ ਗੁਨਾਹਗਾਰ ਆ ਉਹਨਾਂ ਨੂੰ ਸਜ਼ਾ ਮਿਲਣੀ ਉਦੋਂ ਹੀ ਸ਼ੁਰੂ ਹੋ ਗਈ ਹੋਣੀ ਆ। ਉਹ ਤਾਂ ਹੁਣ ਸਮਝਣ ਵਾਲਾ ਸਮਝੇ। ਮੈਂ ਕਿਸੇ ਵੀ ਪਾਰਟੀ ਤੇ ਤੋਹਮਤ ਨਹੀਂ ਲਾਉਂਦਾ, ਮੈਂ ਕਿਸੇ ਤੇ ਵੀ ਤੰਜ ਨਹੀਂ ਕੱਸਦਾ ਕਿ ਤੁਸੀਂ ਬੇਅਦਬੀ ਕਰਾਈ ਆ। ਪਰ ਸਾਰੀ ਦੀਆਂ ਸਾਰੀਆਂ ਪਾਰਟੀਆਂ ਨੇ ਸਿਆਸਤਾਂ ਕੀਤੀਆਂ, ਇੱਕ ਵੀ ਪਾਰਟੀ ਨਿੱਤਰ ਕੇ ਐ ਨਹੀਂ ਆਈ ਕਿ ਭਾਈ ਬੇਅਦਬੀ ਹੋਈ ਆ, ਅਸੀਂ ਸੁਖਬੀਰ ਦਾ ਸਾਥ ਦੇਣ ਨੂੰ ਤਿਆਰ ਆ, ਜਾਂ ਸੁਖਬੀਰ ਕਹਿੰਦਾ ਹੋਵੇ ਮੈਂ ਦੂਜੀਆਂ ਪਾਰਟੀਆਂ ਦਾ ਸਾਥ ਦੇਣ ਨੂੰ ਤਿਆਰ ਆ। ਸਾਰਿਆਂ ਨੇ ਆਪਦਾ ਆਪਦਾ ਵੋਟ ਖਿੱਚੀ ਆ। ਚਲੋ, ਉਹ ਤਾਂ ਗੁਰੂ ਸਾਹਿਬ ਸੀ ਜਿਹੜੇ ਲੋਕਾਂ ਨੂੰ ਬਚਾਉਣ ਖਾਤਰ ਆਪਦੇ ਘਰ ਕੁਰਬਾਨ ਕਰ ਗਏ। ਚਲੋ, ਅੱਜ ਦੇ ਸਾਡੇ ਵੀ ਲੀਡਰ ਆ, ਲੀਡਰ ਤਾਂ ਮੈਂ ਮੰਨਦਾ ਗੁਰੂ ਗੋਬਿੰਦ ਸਿੰਘ ਜੀ ਨੂੰ, ਜਿਨ੍ਹਾਂ ਨੇ ਲੋਕਾਂ ਦੇ ਘਰ ਬਚਾਉਣ ਵਾਸਤੇ ਆਪਦੇ ਘਰ ਕੁਰਬਾਨ ਕੀਤੇ। ਲੀਡਰ ਮੰਨਦਾ ਮੈਂ ਊਧਮ ਸਿੰਘ ਨੂੰ, ਔਰ ਸਾਰੇ ਜਿੰਨੇ ਸਾਡੇ ਸ਼ਹੀਦ ਹੋਏ ਆ, ਲੀਡਰ ਮੈਂ ਉਹਨਾਂ ਨੂੰ ਮੰਨਦਾ, ਨਾ ਕਿ ਜਿਹੜੇ ਅੱਜ ਦੇ ਮੰਤਰੀ ਬਣੇ ਆ ਚਿੱਟੇ ਸੂਟ ਪਾ ਕੇ, ਇਹ ਲੀਡਰ ਨਹੀਂ ਗੇ, ਇਹ ਮੌਕਾ ਪ੍ਰਸਤੀ ਆ। ਤਾਂ ਇਹ ਜਿਹੜੇ ਸਾਡੇ ਮੰਤਰੀ ਬਣੇ ਆ, ਸਾਡੇ ਲੀਡਰ ਆਪਦੇ ਆਪ ਨੂੰ ਕਹਿੰਦੇ ਆ, ਇਹਨਾਂ ਨੇ ਆਪਦੇ ਘਰ ਬਣਾਉਣ ਵਾਸਤੇ ਲੋਕਾਂ ਦੇ ਘਰ ਉਜਾੜ ਤੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਗਾ। ਹੁਣ ਮੈਂ ਜਿਹੜੀ ਚੀਜ਼ ਵਿਖਾਉਣ ਲੱਗਿਆ, ਤੁਸੀਂ ਵੀ ਸੁਣ ਲਓ। ਚੱਲ ਪਾ ਬਈ, ਇੱਕ ਤਾਂ ਨਾ ਫੋਨ ਕਰਮ ਵਾਲਾ।
ਸਾਡੇ ਘਰੇ ਤੁਸੀਂ ਤਿੰਨੇ ਘਰ ਹੈ, ਮੇਰੇ ਕੋਲ ਦਿੱਲੀ ਘਰ ਹੈ, ਚੰਡੀਗੜ੍ਹ ਘਰ ਹੈ ਤੇ ਪਿੰਡ ਘਰ ਹੈ। ਗੁਰੂ ਮਹਾਰਾਜ ਪ੍ਰਕਾਸ਼ ਹੈ, ਮੱਥਾ ਟੇਕ ਕੇ ਵਾਕ ਲੈ ਕੇ ਅਸੀਂ ਹਰ ਪਰਿਵਾਰ ਦੇ ਹਰ ਜੀਅ ਨਿਕਲਦੇ।
ਬਸ ਇੱਥੋਂ ਛੱਡ ਦਿਓ ਗੱਲ ਹੁਣ। ਸਾਡੇ ਕੋਲ ਤਿੰਨ ਘਰ ਆ, ਇੱਕ ਚੰਡੀਗੜ੍ਹ ਘਰ ਆ, ਇੱਕ ਦਿੱਲੀ ਘਰ ਆ, ਇੱਕ ਪਿੰਡ ਘਰ ਆ। ਸਾਰੀਆਂ ਥਾਵਾਂ ਤੇ ਗੁਰੂ ਘਰ ਦੇ ਪ੍ਰਕਾਸ਼ ਪਏ, ਅਸੀਂ ਸਾਰੇ ਮੱਥਾ ਟੇਕ ਕੇ, ਇਹ ਤਾਂ ਐਵੇਂ ਕਹਿੰਦੇ ਆ ਬੇਅਦਬੀਆਂ ਕਰਾਤੀਆਂ। ਇੱਕ ਸਾਡਾ ਦਿੱਲੀ ਘਰ ਆ, ਇੱਕ ਸਾਡਾ ਚੰਡੀਗੜ੍ਹ ਘਰ ਆ, ਇੱਕ ਸਾਡਾ ਪਿੰਡ ਘਰ ਆ। ਲੋਕ ਕਹਿੰਦੇ ਹੋਣੇ ਯਾਰ ਤਿੰਨ ਘਰ ਆ। ਫਿਰ ਕਹਿਣਾ ਇੱਕ ਸਾਡਾ ਦਿੱਲੀ ਘਰ ਆ, ਸੁਖਬੀਰ ਬਾਦਲ ਕੇ ਬਿਆਨ ਆ ਇਹ, ਇੱਕ ਸਾਡਾ ਚੰਡੀਗੜ੍ਹ ਘਰ ਆ, ਇੱਕ ਸਾਡਾ ਪਿੰਡ ਘਰ ਆ।
ਹੁਣ ਇਹ ਆ ਉਹ ਜਿਹੜੇ ਸੱਜਣ ਸਿੱਖਾਂ ਦੀ ਗੱਲ ਕਰਦੇ ਆ, ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ ਆ, ਲੋਕਾਂ ਨੂੰ ਬਚਾਉਣ ਦੀ ਗੱਲ ਕਰਦੇ ਆ, ਤਾਂ ਮੈਂ ਦੱਸ ਦੇਵਾਂ ਕਿ ਜਿਨ੍ਹਾਂ ਪੰਜਾਬ ਦੀ ਖਾਤਰ ਤੁਸੀਂ ਕੁਰਬਾਨੀਆਂ ਦੀ ਗੱਲ ਕਰਦੇ ਆ, ਇਹੋ ਜਿਹੇ ਘਰ ਬੈਠੇ ਆ ਪੰਜਾਬ ਦੇ ਵਿੱਚ, ਸਿੱਖਾਂ ਦੇ ਵਿੱਚ ਵੀ ਆਉਂਦੇ ਹੋਣਗੇ, ਸਿੱਖਾਂ ਦੇ ਵਿੱਚ ਤਾਂ ਆਉਂਦੇ ਹੀ ਆਉਂਦੇ ਆ। ਸਾਡੇ ਹਿੰਦੂ, ਮੁਸਲਮ, ਸਿੱਖ, ਈਸਾਈ, ਚਾਹੇ ਕੋਈ ਵੀ ਆ, ਪੰਜਾਬ ਦੇ ਮੁੱਖ ਮੰਤਰੀ ਰਹੇ ਆ ਅਕਸਰ ਤੁਸੀਂ, ਮਤਲਬ ਡਿਪਟੀ ਸੀਐਮ ਰਹੇ ਆ ਤੁਸੀਂ ਵੀ, ਇੱਕੋ ਹੀ ਗੱਲ ਹੋ ਗਈ, ਕੋਈ ਘਰ ਦੀ ਗੱਲ ਆ, ਕੋਈ ਬਾਹਰ ਦੀ ਗੱਲ ਤਾਂ ਹੈ ਨਹੀਂ ਸੀ ਉਦੋਂ। ਲੋਕਾਂ ਕੋਲ ਚਾਰ ਪੰਜ ਪੀੜ੍ਹੀਆਂ ਹੋ ਗਈਆਂ, ਕਈ ਘਰ ਇਹੋ ਜਿਹੇ ਬੈਠੇ ਆ ਜਿਨ੍ਹਾਂ ਕੋਲ ਅੱਧਾ ਘਰ ਵੀ ਹੈ ਨਹੀਂ, ਆਪਦਾ ਮਰਲਾ ਵੀ ਹੈ ਨਹੀਂ। ਫਿਰ ਦੱਸ ਰਿਹਾ, ਤਿੰਨ ਤੋਂ ਚਾਰ ਪੀੜ੍ਹੀਆਂ, ਇੱਕ ਤੋਂ ਦੋ ਪੀੜ੍ਹੀਆਂ, ਜਿਨ੍ਹਾਂ ਕੋਲ ਇੱਕ ਘਰ ਤਾਂ ਛੱਡੋ, ਅੱਧਾ ਕਮਰਾ ਵੀ ਹੈ ਨਹੀਂ। ਔਰ ਇਹੋ ਜਿਹੇ ਘਰ ਬੈਠੇ ਆ ਜਿਨ੍ਹਾਂ ਕੋਲ ਥਾਂ ਦਾ ਮਰਲਾ ਵੀ ਹੈ ਨਹੀਂ। ਤੁਸੀਂ ਗੱਲ ਕੀਤੀ ਆ ਸਿੱਖਾਂ ਦੀ, ਕਈ ਵਾਰੀ ਕਰਦੇ ਹੁੰਨੇ ਆ, ਅਸੀਂ ਕੁਰਬਾਨੀਆਂ ਦਿੱਤੀਆਂ, ਸਿੱਖਾਂ ਦੀ ਪਾਰਟੀ ਆ, ਤੇ ਜਿਨ੍ਹਾਂ ਨੇ ਦੇਸ਼ ਬਚਾਉਣੇ ਸੀ ਉਹਨਾਂ ਨੇ ਆਪਦੇ ਘਰ ਕੁਰਬਾਨ ਕੀਤੇ ਆ। ਤੁਸੀਂ ਤਿੰਨ ਤਿੰਨ ਘਰ ਬਣਾਏ ਆ, ਇਹ ਗੱਲ ਭੁੱਲੋ ਨਾ। ਇੱਕ ਸਾਡਾ ਚੰਡੀਗੜ੍ਹ ਘਰ ਆ, ਇੱਕ ਸਾਡਾ ਦਿੱਲੀ ਘਰ ਆ, ਇੱਕ ਸਾਡਾ ਪਿੰਡ ਘਰ ਆ, ਤਿੰਨ ਘਰ ਆ ਤੁਹਾਡੇ ਕੋਲ। ਤੇ ਤੁਹਾਡੇ ਪੰਜਾਬ ਦੇ ਲੋਕ ਇਹੋ ਜਿਹੇ ਬੈਠੇ ਆ ਜਿਨ੍ਹਾਂ ਕੋਲ ਇੱਕ ਇੱਕ ਘਰ ਵੀ ਹੈ ਨਹੀਂ ਗਾ। ਇਹਨਾਂ ਨੂੰ ਤੁਸੀਂ ਆਟਾ, ਰਾਸ਼ਨ, ਦਾਲ ਤੇ ਵਰਾਤਾ, ਸ਼ਗਨ ਸਕੀਮਾਂ ਤੇ ਵਰਾਤਾ। ਕਈ ਤੁਹਾਡੇ ਇਹੋ ਜਿਹੇ ਪੰਜਾਬ ਦੇ ਸਿੱਖਾਂ ਦੇ ਮੁੰਡੇ ਆ ਜ਼ਿਆਦਾਤਰ, ਜਿਹੜੇ ਇੱਕ ਘਰ ਬਣਾਉਣ ਵਾਸਤੇ ਆਪਦੀ ਮਾਂ ਬਿਮਾਰ ਨੂੰ ਛੱਡ ਕੇ ਸੱਤ ਸਮੁੰਦਰੋਂ ਪਾਰ ਜਾ ਵੜਦੇ ਆ। ਔਰ ਕਈ ਵਾਰੀ ਉਹਨਾਂ ਦਾ ਸੁਨੇਹਾ ਆ ਜਾਂਦਾ ਵੀ ਭਾਈ ਤੁਹਾਡਾ ਮੁੰਡਾ ਜਿਹੜਾ ਕਹਿ ਲਓ ਦਿਲ ਦੇ ਦੌਰੇ ਨਾਲ ਉਹਦੀ ਮੌਤ ਹੋ ਗਈ ਆ, ਤੇ ਮਾਂ ਦੀਆਂ ਚੀਕਾਂ ਸੁਣਨ ਵਾਲੀਆਂ ਹੁੰਦੀਆਂ। ਇਹ ਤੁਹਾਡਾ ਪੰਜਾਬ ਆ, ਮੈਂ ਨਹੀਂ ਆਂਹਦਾ। ਲੋਕ ਮੈਨੂੰ ਗਲਤ ਕਹਿਣ, ਕੋਈ ਗੱਲ ਨਹੀਂ, ਕਿਉਂਕਿ ਮੈਂ ਗਰੀਬ ਘਰੋਂ, ਅਗਲਾ ਕਹੂ ਇਹਨੂੰ ਬੜਾ ਪਤਾ, ਪਰ ਪਤਾ ਤਾਂ ਸਾਰਾ ਤੁਹਾਨੂੰ ਆ, ਸਾਨੂੰ ਕਾਹਦਾ ਪਤਾ। ਇਹੋ ਜਿਹੇ ਘਰ ਪਏ ਆ ਜਿਹੜੇ ਤੁਹਾਨੂੰ ਵੋਟਾਂ ਪਾਉਣ ਵਾਲੇ ਔਰ ਤੁਹਾਡੇ ਉਹਨਾਂ ਨੇ ਝੰਡੇ ਲਾਏ ਆ, ਬਾਦਲ ਸਾਹਿਬ, ਬਾਦਲ ਸਾਹਿਬ ਕਰਦੇ ਆ, ਤੁਹਾਡੀਆਂ ਰੈਲੀਆਂ 'ਚ ਜਾਂਦੇ ਰਹੇ ਆ, ਛੱਤਾਂ ਉਹਨਾਂ ਦੀਆਂ ਚੋਂਦੀਆਂ, ਉਹਨਾਂ ਕੋਲ ਇੱਕ ਇੱਕ ਕਮਰਾ ਪਾਉਣ ਵਾਸਤੇ ਪੈਸੇ ਹੈ ਨਹੀਂ, ਤੁਹਾਡੇ ਕੋਲ ਤਿੰਨ ਘਰ ਆ। ਇਹ ਚੀਜ਼ਾਂ ਸੋਚਣ ਵਾਲੀਆਂ ਬਣਦੀਆਂ। ਕੋਈ ਘਰ ਕੋਈ ਇੱਕ ਦੋ ਕਮਰੇ ਵਾਲੇ ਨਹੀਂ ਹੋਣੇ ਤੁਹਾਡੇ, ਮਹਿਲ ਪਾਏ ਹੋਣਗੇ, ਪਰ ਪੰਜਾਬ ਦੇ ਲੋਕ ਆ, ਤੁਹਾਡੇ ਲੋਕ ਆ ਜਿਨ੍ਹਾਂ ਕੋਲ ਇੱਕ ਕਮਰਾ ਤੱਕ ਹੈ ਨਹੀਂ। ਚਲੋ, ਫਿਰੋਜ਼ਪੁਰ ਦੇ ਤੁਸੀਂ ਐਮਪੀ ਆ, ਫਿਰੋਜ਼ਪੁਰ ਦੇ ਵਿੱਚ ਇੱਕ ਪਿੰਡ ਆਉਂਦਾ ਤੇ ਮੈਨੂੰ ਉਹਨਾਂ ਦਾ ਦੋ ਤਿੰਨ ਵਾਰੀ ਫੋਨ ਆਉਂਦਾ। ਉਹ ਕਹਿੰਦੇ, "ਵੀਰਿਆ, ਸਾਡੀ ਵੀਡੀਓ ਪਾ ਦੇ, ਮੈਂ ਧੀਆਂ ਦਾ ਪਿਓ ਆਂ ਤੇ ਸਾਡੇ ਕੋਲ ਰਹਿਣ ਨੂੰ ਮਕਾਨ ਹੈ ਨਹੀਂ, ਨਾ ਆਪਦਾ ਥਾਂ ਹੈਗਾ, ਅਸੀਂ ਸਰਕਾਰੀ ਜਗ੍ਹਾ ਤੇ ਬੈਠੇ ਆਂ, ਸਾਨੂੰ ਉਠਾਉਂਦੇ ਆ।" ਚਲੋ ਆਓ, ਇੱਥੋਂ ਮੇਰੇ ਕੋਲ 25-30 ਕਿਲੋਮੀਟਰ ਰਹਿ ਗਿਆ ਪਿੰਡ, ਵਿਖਾਵਾਂ ਤੁਹਾਨੂੰ ਚੱਲ ਕੇ, ਆ ਜਾਓ। ਇਹ ਤੁਹਾਡੇ ਤਿੰਨ ਤਿੰਨ ਘਰ ਆ ਤੇ ਲੋਕਾਂ ਕੋਲ ਇੱਕ ਵੀ ਨਹੀਂ। ਇਹ ਚੀਜ਼ ਨੋਟ ਕਰੋ। ਜਿਨ੍ਹਾਂ ਨੇ ਪੰਜਾਬ ਨੂੰ ਬਚਾਉਣਾ, ਜਿਨ੍ਹਾਂ ਨੇ ਦੇਸ਼ ਨੂੰ ਬਚਾਉਣਾ ਸੀ, ਅੱਜ ਵੀ ਬੈਠੇ ਆ ਬਚਾਉਣ ਵਾਲੇ। ਕੀ ਗੱਲ ਆ, ਕੋਈ ਅੱਗੇ ਨਹੀਂ ਆਉਂਦੇ? ਕੁਝ ਸਾਡੇ ਬਾਹਰ ਜਾ ਕੇ NRI ਵੀਰ, ਉਹ ਪੰਜਾਬ ਵਾਸਤੇ ਕਦੇ ਕੈਂਪ ਲਵਾਉਂਦੇ ਆ, ਕਦੇ ਕੁਛ ਕਰਦੇ ਆ, ਕਦੇ ਕੁਛ ਕਰਦੇ ਆ। ਤੁਸੀਂ, ਤੁਹਾਡੀ ਸਰਕਾਰ ਰਹੀ ਹੋਵੇ, ਪੰਜ ਵਾਰ ਤੁਹਾਡੇ ਜਿਹੜੇ ਪਿਤਾ ਜੀ ਉਹ ਮੁੱਖ ਮੰਤਰੀ ਬਣਦੇ ਆ, ਪਰ ਤੁਹਾਡੇ ਕੋਲੋਂ ਆਪਦੇ ਇਲਾਜ ਵਾਸਤੇ ਹਸਪੀਟਲ ਨਹੀਂ ਬਣੇ ਇੱਥੇ, ਤੇ ਲੋਕਾਂ ਵਾਸਤੇ ਤਾਂ ਬਣਨੇ ਕੀ ਸੀ? ਸਿੱਧਾ ਇੰਨਾ ਕਹਿ ਦਿੰਦੇ ਆ ਕਿ ਫਲਾਨਾ ਹਸਪੀਟਲ ਬਾਦਲ ਸਾਹਿਬ ਲੈ ਕੇ ਆਏ ਆ। ਲੈ ਕੇ ਆਏ, ਅਸੀਂ ਕਦੋਂ ਨਾ ਕਰਦੇ ਆ? ਅਸੀਂ ਕਦੋਂ ਨਾ ਕਰਦੇ ਆ? ਪਰ ਫਿਰ ਇਹ ਬਿਨਾਂ ਇਲਾਜ ਤੋਂ ਮੌਤਾਂ ਕਿਉਂ ਹੋ ਰਹੀਆਂ? ਲੋਕਾਂ ਨੇ ਹਰਾ ਕਿਉਂ ਦਿੱਤਾ? ਹੁਣ ਕੁਝ ਮੈਨੂੰ ਕਹਿ ਦਿੰਦੇ ਆ ਕਿ ਸੜਕਾਂ ਬਣਾਈਆਂ ਬਾਦਲ ਸਾਹਿਬ ਨੇ। ਮੈਂ ਕਿਹਾ ਬਣਾਈਆਂ, ਮੈਂ ਕਦੋਂ ਮੁੱਕਰਦਾ? ਪਰ ਬਾਦਲ ਸਾਹਿਬ ਦੀ ਜਿੱਥੋਂ ਗੱਡੀ ਲੰਘਦੀ ਆ ਸੁਖਬੀਰ ਬਾਦਲ ਦੀ, ਭਾਵੇਂ ਉਹਨੇ ਬੰਬ ਸੜਕਾਂ ਬਣਾਤੀਆਂ, ਭਾਵੇਂ ਉਹਨੇ ਗਰਨੇਡ ਸੜਕਾਂ ਬਣਾਤੀਆਂ, ਭਾਵੇਂ ਉਹਨੇ ਜਿਹੜੀਆਂ ਮਰਜ਼ੀ ਸੜਕਾਂ ਬਣਾਤੀਆਂ, ਪਰ ਉਹਨਾਂ ਸੜਕਾਂ ਤੇ ਟੂਲ ਟੈਕਸ ਲੱਗੇ ਆ। ਉੱਥੋਂ ਟੂਲ ਟੈਕਸ ਆਮ ਲੋਕ ਦੇ ਕੇ ਲੰਘਦੇ ਆ, ਚਾਹੇ ਤਾਂ ਕੋਈ ਉਹ ਗਰੀਬ ਹੋਵੇ, ਚਾਹੇ ਉਹ ਕਿਸੇ ਮਜਬੂਰੀ 'ਚ ਹੋਵੇ, ਉਹਨਾਂ ਨਾਲ ਉਹਨਾਂ ਨੂੰ ਕੋਈ ਪਰਵਾਹ ਨਹੀਂ। ਉੱਥੇ ਟੂਲ ਟੈਕਸ ਢੂਈ ਮਾਰੇ ਰਾਹ ਦੇ ਵਿੱਚ ਲੱਗੇ ਆ, ਉੱਥੋਂ ਉਹ 50, 100, 50, 100 ਦੇ ਕੇ ਲੰਘਦੇ ਆ ਆਏ ਗੇੜੇ ਦਾ। ਤਾਂ ਸੁਖਬੀਰ ਬਾਦਲ ਦੇ ਨਾਲ ਗੱਡੀਆਂ ਆਉਣ ਵਾਲੇ ਸਮੇਂ ਦੇ ਵਿੱਚ MP ਰਵੇ ਜਾਂ ਨਾ ਰਵੇ, ਉਹ ਪ੍ਰਮਾਤਮਾ ਜਾਣਦਾ। ਪਰ ਚਲੋ ਪੰਜਾਬ ਦਾ ਕੁਛ ਸੁਧਾਰਨ ਬਣਾਉਣ, ਮੈਂ ਤਾਂ ਇਹ ਬੇਨਤੀ ਕਰਦਾ। ਤੇ ਪਰ ਉੱਥੇ ਇਹਨਾਂ ਦੀ ਗੱਡੀ ਨੇ ਕਰਨਾ ਕੂ, ਜਦੋਂ ਉਧਰ ਦੀ ਲੰਘ ਜਾਣਾ, ਨਾਲ ਗਨਮੈਨ ਹੋਣਗੇ। ਇਸ ਕਰਕੇ ਸੜਕਾਂ ਤਾਂ ਉਹ ਸਾਡੀਆਂ, ਅਸੀਂ ਤਾਂ ਪੈਸੇ ਦਿੰਨੇ ਆ ਲੰਘਣ ਵਾਸਤੇ, ਦੇਈ ਜਾਂਦੇ ਆ ਪੈਸੇ, ਟੂਲ ਟੈਕਸਾਂ ਤੋਂ ਲੰਘਦੇ ਆ ਢੂਈ ਮਾਰੇ ਅਸੀਂ। ਮੈਂ ਤਾਂ ਕਹਿੰਦਾ ਹੁੰਦਾ ਉਹਨਾਂ ਨੂੰ, ਅਸੀਂ ਪੈਸੇ ਦੇ ਕੇ ਲੰਘਦੇ ਆ। ਤਾਂ ਉਹ ਸੜਕਾਂ ਉਹਨਾਂ ਨੇ ਬਣਾਈਆਂ। ਰਹੀ ਗੱਲ ਬੇਅਦਬੀ ਦੀ, ਬੇਅਦਬੀ ਭਰਾ ਮੈਂ ਤੁਹਾਨੂੰ ਦੱਸ ਹੀ ਦਿੱਤੀ ਆ ਕਿ ਆਏ ਦਿਨ ਕਿਵੇਂ ਨਾ ਕਿਵੇਂ ਕਰਕੇ ਹੁੰਦੀ ਆ। ਤੇ ਪਰ ਜਿਹੜਾ ਭਾਈ ਸਾਹਿਬ ਗੁਰੂ ਸਾਹਿਬਾਂ ਦੇ ਜਿਹੜੇ ਅੰਗ ਆ ਤੁਹਾਡੀ ਸਰਕਾਰ ਦੇ ਵਿੱਚ ਰੁਲੇ ਆ, ਉਹ ਸਾਰੀਆਂ ਪਾਰਟੀਆਂ ਨੂੰ ਚਾਹੀਦਾ ਸੀਗਾ ਕਿ ਆਪਦੇ ਮਤਲਬ ਆਪ ਹੀ ਇਨਕੁਆਰੀਆਂ ਲਵਾ ਦਿੰਦੇ, ਮੀਡੀਆ ਨੂੰ ਪਤਾ ਨਾ ਲੱਗਦਾ ਤੇ ਦੋਸ਼ੀ ਸਾਹਮਣੇ ਆ ਜਾਂਦੇ, ਸਾਨੂੰ ਪਤਾ ਲੱਗ ਜਾਂਦਾ ਵੀ ਬੇਅਦਬੀ ਕਰਾਈ ਕਿਉਂ ਆ, ਸਾਨੂੰ ਪਤਾ ਲੱਗ ਜਾਂਦਾ। ਹੁਣ ਮੇਨ ਗੱਲ ਕਿ ਬੇਅਦਬੀ ਤੁਸੀਂ ਤਾਂ ਕਰਾਈ ਨਹੀਂ, ਤੁਹਾਡੀ ਸਰਕਾਰ 'ਚ ਹੋਈ ਆ, ਪਰ ਜਿਹੜੀ ਗੋਲੀ ਚੱਲੀ ਸੀ, ਮੇਨ ਗੱਲ ਗੋਲੀ ਦੀ ਆ, ਸਰਕਾਰ ਤੁਹਾਡੀ ਸੀ। ਇਸ ਟਾਈਮ ਰਾਜਾ ਸਾਹਿਬ ਨੂੰ ਪਤਾ ਲੱਗ ਗਿਆ ਕਿ ਪਰਜਾ ਸੂਤ ਨਹੀਂ ਆ ਰਹੀ, ਤੇ ਉਹ ਮਤਲਬ ਗਰੀਬ ਰਾਜਾ ਜਾਗ ਪਿਆ ਵਿੱਚ। ਇਸ ਕਰਕੇ ਮੇਰੀ ਬਾਦਲ ਸਾਹਿਬ ਨੂੰ ਬੇਨਤੀ ਆ ਕਿ ਬਾਦਲ ਸਾਹਿਬ, ਕਹਿੰਦੇ ਹੁੰਦੇ ਡੁੱਲ੍ਹੇ ਬੇਰਾਂ ਦਾ ਕੁਛ ਨਹੀਂ ਵਿਗੜਦਾ, ਪਰ ਬੇਰ ਡੁੱਲ੍ਹੇ ਸੀ, ਪਾ ਲੈਂਦੇ ਟੋਕਰੀ 'ਚ, ਪਰ ਇਸ ਟਾਈਮ ਬੇਰਾਂ ਦੀਆਂ ਤਾਂ ਜਿਹੜੀਆਂ ਕਹਿ ਲਓ ਗਿੜਕਾਂ ਹੁੰਦੀਆਂ ਨਾ, ਉਹ ਵੀ ਗਲ ਗਈਆਂ। ਹੁਣ ਤਾਂ ਇਕੱਠੀਆਂ ਕਰਕੇ ਫਾਇਦਾ ਕੋਈ ਨਹੀਂ, ਉੱਥੇ ਤਾਂ ਮਿੱਟੀ ਵੀ ਨਹੀਂ ਲੱਭਣੀ ਜਿੱਥੇ ਬੇਰ ਡੁੱਲ੍ਹੇ ਸੀਗੇ। ਯਾਦ ਰੱਖੋ ਗੱਲ, ਬਹੁਤ ਕੰਮ ਔਖਾ ਹੋ ਗਿਆ। ਬਾਕੀ ਮਹਾਰਾਜ ਭਲੀਆਂ ਕਰੇ। ਤੇ ਜੇਕਰ ਮੈਂ ਕਿਸੇ ਧਰਮ ਦੇ ਖਿਲਾਫ ਬੋਲ ਬੈਠਾ ਹੋਵਾਂ, ਕਿਸੇ ਜਾਤ ਦੇ ਖਿਲਾਫ ਬੈਠਾ ਹੋਵਾਂ, ਉਹਦੇ ਮੈਂ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।